ਕਿ ਮੱਤੇਵਾੜਾ ਜੰਗਲ ਦਾ ਸੰਘਰਸ਼ ਚੱਲਿਆ ਸੀ, ਬਹੁਤ ਵੱਡਾ ਮੁੱਦਾ ਬਣਿਆ ਸੀ।
ਜੀ।
ਉਹ ਵੀ ਸਿੱਧੇ ਤੌਰ ਦੇ ਉੱਤੇ ਬੁੱਢੇ ਦਰਿਆ ਅਤੇ ਲੁਧਿਆਣਾ ਦੀ ਡਾਈਂਗ ਇੰਡਸਟਰੀ ਅਤੇ ਪੰਜਾਬ ਦੇ ਚਿੰਤਕ ਲੋਕ, ਪੰਜਾਬ ਦੇ ਵਾਤਾਵਰਨ ਪ੍ਰੇਮੀ ਲੋਕ, ਉਹਨਾਂ ਦੇ ਦਰਮਿਆਨ ਇਹ ਮਸਲਾ ਬਹੁਤ ਭਖਿਆ ਸੀ ਉਸ ਵਕਤ ਕਿ ਡਾਈਂਗ ਇੰਡਸਟਰੀ ਕਿਸ ਤਰੀਕੇ ਨਾਲ ਬੁੱਢੇ ਦਰਿਆ ਦੇ ਪਾਣੀ ਨੂੰ ਲਗਾਤਾਰਤਾ ਦੇ ਨਾਲ ਜ਼ਹਿਰੀਲਾ ਕਰ ਰਹੀ ਹੈ।
ਜੀ।
ਸਾਰੇ ਦਾ ਸਾਰਾ ਜਿਹੜਾ ਬੁੱਢਾ ਦਰਿਆ ਹੈ ਉਹ ਗੰਦਾ ਪਿਆ, ਉਹਦੇ ਕੋਲੇ ਖੜਿਆ ਨਹੀਂ ਜਾਂਦਾ, ਇੰਨੀ ਬਦਬੂ ਮਾਰਦੀ ਹੈ ਤੇ ਉੱਥੋਂ ਦਾ ਜਿਹੜਾ ਪਾਣੀ ਹੈ ਜਦੋਂ ਧਰਤੀ ਦੇ ਥੱਲੇ ਸਿੰਮਦਾ ਤਾਂ ਫਿਰ ਉਹੀ ਪਾਣੀ ਪੀਣ ਵਾਲੇ ਪਾਣੀ ਦੇ ਰੂਪ ਦੇ ਵਿੱਚ ਜਾਂ ਹੋਰ ਵਰਤੋਂ ਦੇ ਰੂਪ ਦੇ ਵਿੱਚ ਜਦੋਂ ਮਨੁੱਖ ਵਰਤਦਾ ਤਾਂ ਉਸ ਨੂੰ ਕਈ ਸਾਰੀਆਂ ਬਿਮਾਰੀਆਂ ਦਾ ਗ੍ਰਸਤ ਹੋਣਾ ਪੈਂਦਾ ਜਾਂ ਉਸ ਦੇ ਉੱਤੇ ਸੰਕਟ ਆਉਂਦਾ। ਲੁਧਿਆਣੇ ਦੀ ਡਾਈਂਗ ਇੰਡਸਟਰੀ ਹੈ, ਉਸ ਦੀ ਉਸ ਦੀ ਜਿਹੜੀ ਰਹਿੰਦ ਖੂੰਹਦ ਨਿਕਲਦੀ ਹੈ ਬਲਵਿੰਦਰ ਜੀ, ਉਸ ਦਾ ਜਿਹੜਾ ਗੰਦਾ ਪਾਣੀ ਨਿਕਲਦਾ ਹੈ ਉਹ ਟਰੀਟਮੈਂਟ ਪਲਾਂਟਾਂ ਦੇ ਰਾਹੀਂ, ਯਾਨੀ ਕਿ ਉਸ ਪਾਣੀ ਦੀ ਗੰਦਗੀ ਨੂੰ ਜਾਂ ਉਸ ਵਿਚਲੀਆਂ ਜ਼ਹਿਰਾਂ ਨੂੰ ਅਸੀਂ ਟਰੀਟ ਕਰਕੇ, ਮਾੜਾ ਮੋਟਾ ਸਾਫ਼ ਕਰਕੇ, ਸ਼ੁੱਧ ਕਰਕੇ ਉਸ ਤੋਂ ਬਾਅਦ ਇੱਕ ਨਹਿਰ ਬਣਾਵਾਂਗੇ, ਜਿਹੜੀ ਨਹਿਰ ਇਸ ਸਾਰੇ ਪਾਣੀ ਨੂੰ ਆਪਣੇ ਵਿੱਚ ਲਏਗੀ, ਸਮੋਏਗੀ, ਡਾਈਂਗ ਇੰਡਸਟਰੀ ਦੇ ਲੁਧਿਆਣੇ ਦੇ ਸਾਰੇ ਗੰਦੇ ਪਾਣੀ ਨੂੰ ਜਿਹੜਾ ਟਰੀਟ ਹੋ ਚੁੱਕਿਆ ਹੋਏਗਾ, ਤੇ ਮੁੜ ਕੇ ਉਹ ਨਹਿਰ ਛੱਡਣੀ ਕਿੱਥੇ ਹੈ?
ਜੀ। ਜੀ।
ਲਿਜਾ ਕੇ ਫਿਰ ਬੁੱਢੇ ਦਰਿਆ ਦੇ ਵਿੱਚ ਹੀ ਛੱਡਣੀ।
ਆਮ ਲੋਕਾਂ ਤੇ ਇਹ ਰੂਲ ਲਾਗੂ ਹੁੰਦੇ ਨੇ, ਇੰਡਸਟਰੀ ਵਾਲਿਆਂ ਤੇ ਇਹ ਰੂਲ ਕਿਉਂ ਨਹੀਂ ਲਾਗੂ ਹੁੰਦੇ? ਕਿਉਂ ਨਹੀਂ ਸਖਤੀ ਹੁੰਦੀ? ਵੱਡੇ ਪੱਧਰ ਤੇ ਫੈਕਟਰੀਆਂ ਤੇ ਦੋਸ਼ ਲੱਗਦੇ ਨੇ। ਦੂਜੇ ਪਾਸੇ ਜੇ ਇੰਡਸਟਰੀ ਵਾਲਾ ਟੈਕਸ ਦਿੰਦਾ ਏ ਤਾਂ ਆਮ ਬੰਦਾ ਵੀ ਟੈਕਸ ਦਿੰਦਾ ਏ।
ਹੂੰ ਹਾਂ,
ਇੰਡਸਟਰੀ ਵਾਲੇ ਕੋਲ ਤਾਂ ਵਾਧੂ ਮਾਇਆ ਹੁੰਦੀ ਹੈ, ਆਮ ਬੰਦੇ ਨੂੰ ਤਾਂ ਆਪਣੀ ਰੋਟੀ ਵੱਢ ਕੇ ਟੈਕਸ ਦੇਣਾ ਪੈਂਦਾ ਏ।
ਬਿਲਕੁਲ। ਇੱਕ ਬਹੁਤ ਵੱਡੀ ਪੈਸੇ ਦੀ ਗੇਮ ਚੱਲ ਰਹੀ ਹੈ ਅੰਤਰਰਾਸ਼ਟਰੀ ਲੈਵਲ ਤੇ, ਵੱਡੀਆਂ ਕਾਰ ਕੰਪਨੀਆਂ ਤੋਂ ਲੈ ਕੇ ਭਾਰਤ ਦੇ ਜਿਹੜੇ ਵੱਡੇ ਉਦਯੋਗਿਕ ਵਪਾਰੀ ਨੇ, ਉਹ ਸਾਰਿਆਂ ਦਾ ਇੱਕ ਮਿਲ ਗੋਭਾ ਹੈ। ਬਾਪ ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ।
ਜੀ।
ਤੇ ਜਿੱਥੇ ਮਤਲਬ ਇਹ ਚੀਜ਼ ਆ ਜਾਂਦੀ ਹੈ ਤਾਂ ਉੱਥੇ ਕਈ ਵਾਰੀ ਤਰਕ, ਦਲੀਲਾਂ, ਤੱਥ, ਚਰਚਾਵਾਂ ਸਾਰਾ ਕੁਝ ਪਿੱਛੇ ਰਹਿ ਜਾਂਦਾ ਹੈ ਤੇ ਸਭ ਤੋਂ ਵੱਡਾ ਰੁਪਈਆ ਹੀ ਰਹਿ ਜਾਂਦਾ ਹੈ ਨਾ, ਅਸਲ ਮਸਲਾ ਉੱਥੇ ਆ ਕੇ ਖੜਦਾ ਹੈ। ਪੰਜਾਬ ਦੇ ਵਿੱਚ ਇੱਕ ਵੀ ਐਸਾ ਕਾਬਲ ਆਫੀਸਰ ਨਹੀਂ ਲੱਭਿਆ ਹੈ, ਇੱਕ ਵੀ ਕਾਬਲ ਐਸਾ ਵਾਤਾਵਰਨ ਪ੍ਰੇਮੀ ਅਫਸਰ ਨਹੀਂ ਲੱਭਿਆ ਹੈ ਜਿਸ ਨੂੰ ਅਸੀਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਡਾਇਰੈਕਟਰ ਲਾ ਸਕੀਏ। ਬੇਸ਼ੱਕ ਮੰਨ ਲਓ ਕਿ ਇੰਡਸਟਰੀ ਜਾਂ ਪੰਜਾਬ ਸਰਕਾਰ ਜਾਂ ਸੰਜੀਵ ਅਰੋੜਾ ਜੀ ਐਨਜੀਟੀ ਦੇ ਵਿੱਚ ਦਲੀਲ ਦੇ ਆਏ ਕਿ ਅਸੀਂ ਨਹਿਰ ਦੇ ਰਾਹੀਂ ਗੰਦਾ ਪਾਣੀ ਟਰੀਟ ਕਰਕੇ ਬੁੱਢੇ ਦਰਿਆ ਦੇ ਵਿੱਚ ਸੁੱਟਾਂਗੇ, ਪਰ ਮਸਲਾ ਕੀ ਆ? ਮਸਲਾ ਇਹ ਆ ਕਿ ਬੁੱਢੇ ਦਰਿਆ ਦਾ ਪਾਣੀ ਉਸ ਇੰਡਸਟਰੀ ਵਾਲੇ ਲੋਕਾਂ ਨੇ ਨਹੀਂ ਪੀਣਾ।
ਜਿਸ ਪਾਣੀ ਨੂੰ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਸਮੇਤ ਮੈਂਬਰ ਪਾਰਲੀਮੈਂਟ ਰਾਜ ਸਭਾ ਬਲਬੀਰ ਸਿੰਘ ਸੀਚੇਵਾਲ, ਜਿਹੜੇ ਵਾਤਾਵਰਨ ਪ੍ਰੇਮੀ ਨੇ, ਉਹ ਸਾਰੇ ਇਹ ਕਹਿ ਕੇ ਮਤਲਬ ਕਲੀਨ ਚਿੱਟ ਦੇ ਗਏ ਸੀਗੇ ਜੀਰੇ ਸ਼ਰਾਬ ਫੈਕਟਰੀ ਦੇ ਅੱਗੇ ਪਾਣੀ ਦੀਆਂ ਬੋਤਲਾਂ ਦੇਖ ਕੇ ਕਿ ਇਹ ਪਾਣੀ ਤਾਂ ਪੀਣ ਯੋਗ ਹੈ। ਪਰ ਐਨਜੀਟੀ ਦੇ ਵਿੱਚ ਜਾ ਕੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਜਿਹੜੀ ਰਿਪੋਰਟ ਸੀਗੀ ਤੇ ਪੰਜਾਬ ਸਰਕਾਰ ਦੀ ਜਾਂ ਬਲਬੀਰ ਸਿੰਘ ਸੀਚੇਵਾਲ ਹੋਰਾਂ ਦੀ ਜਿਹੜੀ ਟਿੱਪਣੀ ਜਾਂ ਰਿਪੋਰਟ ਸੀ, ਉਹ ਮੂਧੇ ਮੂੰਹ ਡਿੱਗ ਗਈ ਸੀ ਜਦ ਪਤਾ ਲੱਗਿਆ ਸੀ ਕਿ ਇਹਦੇ ਵਿੱਚ ਕਿੰਨੀਆਂ ਜ਼ਹਿਰਾਂ, ਕਿੰਨੇ ਤੱਤ ਮਿਲੇ ਹੋਏ ਆ। ਜਿੱਦਾਂ ਹੁਣ ਆਕਸੀਜਨ ਦੇ ਸਿਲੰਡਰ ਮੋਢਿਆਂ ਤੇ ਰੱਖਣ ਲੱਗ ਗਏ ਲੋਕ, ਹੁਣ ਫਿਰ ਕਿਤੇ ਇਹ ਨਾ ਹੋਵੇ ਨਾ ਕਿ ਇੱਕ ਸਾਈਡ ਤੇ ਆਕਸੀਜਨ ਦਾ ਸਿਲੰਡਰ ਲੈ ਰਹੇ ਆ ਤੇ ਦੂਜੇ ਪਾਸੇ ਇਦਾਂ ਦਾ ਫਿਲਟਰ ਚੱਕੀ ਫਿਰਦੇ ਆ ਮੋਢਿਆਂ ਤੇ ਕਿ ਜਦੋਂ ਲੋੜ ਆ ਪਾਣੀ ਸਾਨੂੰ ਉਦੋਂ ਹੀ ਪੀਣਾ ਪਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ T V N R I programme ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਅੱਜ ਉਸ ਮਸਲੇ ਤੇ ਚਰਚਾ ਕਰਾਂਗੇ ਜਿਹੜਾ ਪੰਜਾਬ ਸਣੇ ਕਈ ਹੋਰ ਸੂਬਿਆਂ ਨੂੰ ਵੀ ਫਰਕ ਪਾਉਂਦਾ ਏ। ਗੱਲ ਹੈ ਬੁੱਢੇ ਦਰਿਆ ਦੀ। ਬੁੱਢੇ ਦਰਿਆ ਤੋਂ ਜਿਹੜਾ ਪ੍ਰਦੂਸ਼ਣ ਹੁੰਦਾ ਏ ਉਹ ਸਤਲੁਜ ਦੇ ਰਾਹੀਂ ਨਹਿਰਾਂ ਵਿੱਚ ਪਹੁੰਚਦਾ ਏ ਅਤੇ ਰਾਜਸਥਾਨ ਅਤੇ ਹਰਿਆਣਾ ਵਰਗੇ ਸੂਬਿਆਂ ਨੂੰ ਵੀ ਉਹ ਨਹਿਰਾਂ ਦਾ ਪਾਣੀ ਆ ਜਿਹੜਾ ਉਹ ਜਾਂਦਾ ਏ ਅਤੇ ਪੰਜਾਬ ਦੇ ਮਾਲਵੇ ਇਲਾਕੇ ਦੇ ਵਿੱਚ ਉਸ ਪਾਣੀ ਦਾ ਵੱਡੇ ਪੱਧਰ ਤੇ ਇਸਤੇਮਾਲ ਹੁੰਦਾ ਹੈ। ਨਤੀਜੇ ਇਹ ਨੇ ਕਿ ਕੈਂਸਰ ਟ੍ਰੇਨ ਆ ਜਿਹੜੀ ਉਹ ਵੀ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚੋਂ ਚੱਲਦੀ ਹੈ। ਤਾਂ ਬੁੱਢੇ ਨਾਲੇ ਨੂੰ ਲੈ ਕੇ, ਬੁੱਢੇ ਦਰਿਆ ਨੂੰ ਲੈ ਕੇ ਐਨਜੀਟੀ ਵੱਲੋਂ ਕੁਝ ਰਾਹਤ ਆ ਜਿਹੜੀ ਉਹ ਉਦਯੋਗਪਤੀਆਂ ਨੂੰ ਦਿੱਤੀ ਗਈ ਹੈ, ਡਾਈਂਗ ਇੰਡਸਟਰੀ ਨੂੰ ਦਿੱਤੀ ਗਈ ਹੈ ਅਤੇ ਨਾਲ ਹੀ ਇੱਕ ਵੱਡਾ ਐਲਾਨ ਪੰਜਾਬ ਸਰਕਾਰ ਨੇ ਲੁਧਿਆਣਾ ਦੇ ਉਦਯੋਗਪਤੀਆਂ ਲਈ ਕਰ ਦਿੱਤਾ ਹੈ। ਤਾਂ ਇਸ ਸਾਰੇ ਮਸਲੇ ਤੇ ਚਰਚਾ ਕਰਾਂਗੇ। ਮੇਰੇ ਸਹਿਯੋਗੀ ਪ੍ਰਿੰਸ ਭਾਰਦਵਾਜ ਮੇਰੇ ਨਾਲ ਜੁੜ ਚੁੱਕੇ ਨੇ। ਤਾਂ ਪ੍ਰਿੰਸ ਜੀ, ਕਿਵੇਂ ਦੇਖਦੇ ਹੋ ਇੱਕ ਪਾਸੇ ਉਹ ਮਸਲਾ ਜਿਸ ਨੂੰ ਲੈ ਕੇ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ, ਪੰਜਾਬ ਦੇ ਚਿੰਤਕ ਲੋਕ ਪ੍ਰਦਰਸ਼ਨ ਕਰਦੇ ਆ ਰਹੇ ਨੇ, ਮੰਗ ਕਰਦੇ ਆ ਰਹੇ ਨੇ ਕਿ ਇਹ ਸਾਰਾ ਕੁਝ ਆ ਜਿਹੜਾ ਉਹ ਬੰਦ ਹੋਣਾ ਚਾਹੀਦਾ ਹੈ, ਫੈਕਟਰੀਆਂ ਵੱਲੋਂ ਜਿਹੜੀ ਨਿਯਮਾਂ ਦੀ ਉਲੰਘਣਾ ਹੁੰਦੀ ਹੈ ਇਸ ਤੇ ਲਗਾਮ ਲੱਗਣੀ ਚਾਹੀਦੀ ਹੈ ਅਤੇ ਪੰਜਾਬ ਦਾ ਪਾਣੀ ਮੁੜ ਤੋਂ ਸਾਫ਼ ਹੋਣਾ ਚਾਹੀਦਾ ਹੈ।
ਹੂੰ
ਅਜਿਹੇ ਵਿੱਚ ਜਿਹੜੀ ਇਹ ਖਬਰ ਆਈ ਹੈ ਇਸ ਨੂੰ ਕਿਵੇਂ ਦੇਖਦੇ ਹੋ?
ਬਲਵਿੰਦਰ ਜੀ, ਸਭ ਤੋਂ ਪਹਿਲਾਂ ਦਾ ਟੀਵੀ ਐਨ ਆਰ ਆਈ ਦੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੋਹ ਭਰੀ ਅਪਣੱਤ ਭਰੀ ਸਤਿ ਸ੍ਰੀ ਅਕਾਲ। ਗੁਰਬਾਣੀ ਦੇ ਵਿੱਚ ਦਰਜ ਹੈ, ਅਸੀਂ ਹਰ ਰੋਜ਼ ਸਵੇਰੇ ਸ਼ਾਮ ਬਲਵਿੰਦਰ ਗੁਰਬਾਣੀ ਜਦੋਂ ਸਾਡੇ ਕੰਨੀ ਪੈਂਦੀ ਹੈ ਤਾਂ ਉਹ ਵਾਕ ਸਾਡੇ ਕੰਨੀ ਪੈਂਦਾ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਸੀਂ ਉਸ ਪੰਜਾਬ ਦੇ ਵਾਸੀ ਹਾਂ ਜਿੱਥੇ ਸਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਰਬਾਣੀ ਰਾਹ ਦਸੇਰੇ ਦੇ ਰੂਪ ਦੇ ਵਿੱਚ, ਇੱਕ ਜੀਵਨ ਜਾਚ ਦੇ ਰੂਪ ਦੇ ਵਿੱਚ ਚਾਨਣ ਮੁਨਾਰੇ ਵਾਂਗੂ ਸਾਡਾ ਰਸਤਾ ਜਿਹੜਾ ਹੈ ਉਹ ਰੁਸ਼ਨਾਉਂਦੀ ਹੈ। ਪਰ ਬੜੇ ਅਫਸੋਸ ਤੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਕੁਝ ਇੱਕ ਰਾਜਨੀਤਿਕ ਫਾਇਦੇ ਜਾਂ ਕੁਝ ਇੱਕ ਨਿੱਜੀ ਮੁਫਾਦ, ਜਿਹਦੇ ਕਰਕੇ ਇਹ ਮਸਲਾ ਜਿਹੜਾ ਤੁਸੀਂ ਜਿਸ ਦੀ ਇੰਟਰੋਡਕਸ਼ਨ ਕੀਤੀ ਆ, ਇਹ ਮਸਲਾ ਸੱਚਮੁੱਚ ਬਹੁਤ ਗੰਭੀਰ ਹੈ। ਗੰਭੀਰ ਬਲਵਿੰਦਰ ਇਸ ਕਰਕੇ ਤਾਂ ਹੈ ਹੀ ਹੈ ਇਹ ਮਸਲਾ ਕਿ ਇਹ ਸਿੱਧੇ ਤੌਰ ਦੇ ਉੱਤੇ ਸਾਡੇ ਵਾਤਾਵਰਨ ਨਾਲ ਜੁੜਿਆ।
ਜੀ।
ਡਾਈਂਗ ਇੰਡਸਟਰੀ ਲੁਧਿਆਣਾ ਦੀ, ਲੁਧਿਆਣਾ ਬੇਸਿਕਲੀ ਸਾਰੇ ਦਾ ਸਾਰਾ ਹੀ
ਇੰਡਸਟਰੀ ਦੇ ਜੀ
ਇੰਡਸਟਰੀਅਲ ਸ਼ਹਿਰ ਹੈ। ਕਿਸੇ ਵੇਲੇ ਮਾਨਚੈਸਟਰ ਆਫ ਏਸ਼ੀਆ ਕਿਹਾ ਜਾਂਦਾ ਸੀਗਾ ਉਸ ਨੂੰ, ਹਨਾ। ਸੋ ਪਰ ਇਹ ਮਸਲਾ ਆਉਣ ਵਾਲੇ ਸਮੇਂ ਦੇ ਵਿੱਚ, ਯਾਨੀ ਕਿ ਸਾਡੇ ਜਿਹੜੇ ਭਵਿੱਖੀ ਜਿਹੜੇ ਬੱਚੇ ਨੇ, ਜਿਹੜੇ ਬੱਚੇ ਹੁਣ ਸਾਡੇ ਆਪਣੀ ਨਵੀਂ ਉਮਰ ਵੱਲ ਵੱਧ ਰਹੇ ਆ ਜਾਂ ਜਿਹੜੇ ਬੱਚਿਆਂ ਨੇ ਇਸ ਸੰਸਾਰ ਦੇ ਵਿੱਚ ਆਉਣਾ ਹੈ, ਉਹਨਾਂ ਦੇ ਉੱਤੇ ਇਹਨਾਂ ਮੁੱਦਿਆਂ ਦਾ ਕੀ ਅਸਰ ਹੋਏਗਾ, ਇਸ ਖਬਰ ਦਾ ਕੀ ਅਸਰ ਹੋਏਗਾ। ਅਸਲ ਦੇ ਵਿੱਚ ਮੈਂ ਤੁਹਾਨੂੰ ਖਬਰ ਦੱਸ ਦਿੰਦਾ ਕੀ ਆ। ਖਬਰ ਬਲਵਿੰਦਰ ਜੀ ਇਹ ਆ ਕਿ ਸੰਜੀਵ ਅਰੋੜਾ ਜੀ, ਜਿਹੜੇ ਕਿ ਹੁਣੇ ਲੁਧਿਆਣਾ ਤੋਂ ਚੋਣ ਜਿੱਤ ਕੇ ਪੰਜਾਬ ਦੀ ਕੈਬਨਿਟ ਦੇ ਵਿੱਚ, ਪੰਜਾਬ ਸਰਕਾਰ ਦੇ ਵਿੱਚ ਉਦਯੋਗ ਅਤੇ ਵਣਜ ਯਾਨੀ ਕਿ ਵਪਾਰ ਮੰਤਰੀ ਲਗਾਏ ਗਏ ਨੇ।
ਜੀ
ਤੁਹਾਨੂੰ ਸਾਰਿਆਂ ਨੂੰ ਚੰਗੇ ਤਰੀਕੇ ਨਾਲ ਗਿਆਤ ਹੈ ਕਿ ਸੰਜੀਵ ਅਰੋੜਾ ਜੀ ਇੱਕ ਵੱਡੇ ਕਾਰੋਬਾਰੀ ਨੇ, ਵੱਡੇ ਉਦਯੋਗਪਤੀ ਨੇ। ਜਦੋਂ ਉਦਯੋਗਪਤੀ ਨੇ ਤਾਂ ਜ਼ਾਹਰਾ ਤੌਰ ਦੇ ਉੱਤੇ ਉਦਯੋਗਪਤੀ ਕੋਸ਼ਿਸ਼ ਕਰੇਗਾ ਕਿ ਜਿਹੜੇ ਉਸ ਦੇ ਖੇਤਰ ਦੇ ਬੰਦੇ ਨੇ ਉਹਨਾਂ ਨੂੰ ਵੱਧ ਤੋਂ ਵੱਧ ਫਾਇਦਾ ਹੋਵੇ। ਹੁਣ ਮਾਮਲੇ ਦੀਆਂ ਕਈ ਪਰਤਾਂ ਤੇ ਕਈ ਤਹਿਆਂ ਨੇ। ਸੰਜੀਵ ਅਰੋੜਾ ਹੋਰਾਂ ਨੇ ਕਿੱਥੇ ਲੁਧਿਆਣਾ ਦੀ ਜਿਹੜੀ ਡਾਈਂਗ ਇੰਡਸਟਰੀ ਹੈ ਉਸ ਨੂੰ ਰਾਹਤ ਦੇਣ ਦੀ ਗੁਜ਼ਾਰਿਸ਼ ਜਾਂ ਸਿਫਾਰਿਸ਼ ਕੀਤੀ।
ਜੀ।
ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਲੁਧਿਆਣਾ ਦੇ ਜਿਹੜੇ ਉਹ ਇੰਡਸਟਰੀਲਿਸਟ ਜਿਨ੍ਹਾਂ ਦਾ ਕਾਰੋਬਾਰ ਲੁਧਿਆਣਾ ਦੇ ਕੱਪੜੇ ਦੇ ਨਾਲ ਤੇ ਕੱਪੜੇ ਤੋਂ ਅੱਗੇ ਕੱਪੜੇ ਨੂੰ ਰੰਗਣ ਅਤੇ ਡਾਈਂਗ ਇੰਡਸਟਰੀ ਦੇ ਨਾਲ ਜੁੜਿਆ ਹੋਇਆ, ਉਹਨਾਂ ਦੀ ਪੇਸ਼ੀ ਸੀਗੀ ਪਰਸੋਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਉਹਨਾਂ ਨੂੰ ਕਈ ਸਾਰੇ ਕਈ ਸਾਰੇ ਸਵਾਲ ਪੁੱਛੇ ਹੋਏ ਸੀਗੇ ਕਿ ਕਿਉਂ ਨਾ ਤੁਹਾਡੀ ਇੰਡਸਟਰੀ ਬੰਦ ਕੀਤੀ ਜਾਵੇ ਜਾਂ ਤੁਹਾਡੀ ਇੰਡਸਟਰੀ ਦੁਆਰਾ ਜਿਹੜਾ ਫੈਲਾਇਆ ਜਾ ਰਿਹਾ ਪ੍ਰਦੂਸ਼ਣ ਹੈ ਉਸ ਪ੍ਰਦੂਸ਼ਣ ਦਾ ਪੰਜਾਬ ਦੀ ਸਿਹਤ ਦੇ ਉੱਤੇ, ਪੰਜਾਬ ਦੀ ਧਰਤੀ ਦੇ ਉੱਤੇ, ਪੰਜਾਬ ਦੇ ਪਾਣੀਆਂ ਦੇ ਉੱਤੇ, ਪੰਜਾਬ ਦੀ ਆਬੋ ਹਵਾ ਦੇ ਉੱਤੇ, ਪੰਜਾਬ ਦੇ ਸਾਹਾਂ ਦੇ ਉੱਤੇ ਕੀ ਅਸਰ ਹੋ ਰਿਹਾ।
ਜੀ
ਮਤਲਬ ਇਹ ਸਾਰੀਆਂ ਜਿਹੜੇ ਸਵਾਲ ਨੇ ਇਹ ਪੁੱਛੇ ਹੋਏ ਸੀ ਐਨਜੀਟੀ ਨੇ। ਪਰ ਸੰਜੀਵ ਅਰੋੜਾ ਜੀ ਜਿਹੜੇ ਮਾਣਯੋਗ ਉਦਯੋਗ ਮੰਤਰੀ ਨੇ ਇਸ ਵਕਤ ਪੰਜਾਬ ਦੇ, ਤਾਂ ਉਹਨਾਂ ਨੇ ਆਪਣੇ ਵੱਲੋਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਬੇਨਤੀ ਕੀਤੀ ਕਿ ਪੰਜਾਬ ਸਰਕਾਰ ਅਤੇ ਬਤੌਰ ਮੈਂ ਮੰਤਰੀ ਇਹ ਜ਼ਿੰਮੇਵਾਰੀ ਲੈ ਰਿਹਾ ਜਾਂ ਮੈਂ ਇਹ ਸਿਫਾਰਿਸ਼ ਕਰਦਾ ਹਾਂ, ਅਦਾਲਤ ਦੇ ਅੱਗੇ ਇਹ ਬੇਨਤੀ ਕਰਦਾ ਹਾਂ ਕਿ ਲੁਧਿਆਣੇ ਦੇ ਜਿਹੜੇ ਡਾਈਂਗ ਇੰਡਸਟਰੀ ਦੇ ਵਪਾਰੀ ਨੇ, ਇੰਡਸਟਰੀਲਿਸਟ ਨੇ, ਇਹਨਾਂ ਨੂੰ ਰਾਹਤ ਦਿੱਤੀ ਜਾਵੇ।
ਜੀ
ਰਾਹਤ ਕਿਸ ਮਾਮਲੇ ਤੇ?
ਜੀ
ਰਾਹਤ ਇਸ ਮਾਮਲੇ ਤੇ ਤੁਹਾਨੂੰ ਪਹਿਲਾਂ ਵੀ ਪਤਾ ਹੋਏਗਾ ਕਿ ਮੱਤੇਵਾੜਾ ਜੰਗਲ ਦਾ ਸੰਘਰਸ਼ ਚੱਲਿਆ ਸੀ, ਬਹੁਤ ਵੱਡਾ ਮੁੱਦਾ ਬਣਿਆ ਸੀ।
ਜੀ
ਉਹ ਵੀ ਸਿੱਧੇ ਤੌਰ ਦੇ ਉੱਤੇ ਬੁੱਢੇ ਦਰਿਆ ਅਤੇ ਲੁਧਿਆਣਾ ਦੀ ਡਾਈਂਗ ਇੰਡਸਟਰੀ ਅਤੇ ਪੰਜਾਬ ਦੇ ਚਿੰਤਕ ਲੋਕ, ਪੰਜਾਬ ਦੇ ਵਾਤਾਵਰਨ ਪ੍ਰੇਮੀ ਲੋਕ, ਉਹਨਾਂ ਦੇ ਦਰਮਿਆਨ ਇਹ ਮਸਲਾ ਬਹੁਤ ਭਖਿਆ ਸੀ ਉਸ ਵਕਤ ਕਿ ਡਾਈਂਗ ਇੰਡਸਟਰੀ ਕਿਸ ਤਰੀਕੇ ਨਾਲ ਬੁੱਢੇ ਦਰਿਆ ਦੇ ਪਾਣੀ ਨੂੰ ਲਗਾਤਾਰਤਾ ਦੇ ਨਾਲ ਜ਼ਹਿਰੀਲਾ ਕਰ ਰਹੀ ਹੈ।
ਜੀ
ਉਹ ਬੁੱਢਾ ਦਰਿਆ ਜਿਹੜਾ ਦਰਿਆ ਹੁੰਦਾ ਸੀ ਕਦੇ, ਉਹਦੇ ਕੋਲੇ ਖੜ੍ਹ ਕੇ ਵੇਖਿਓ। ਹਾਲਾਂਕਿ ਬਹੁਤ ਸਾਰੀਆਂ ਤਸਵੀਰਾਂ ਆਈਆਂ ਕਿ ਬਾਬਾ ਬਲਵੀਰ ਸਿੰਘ ਸੀਚੇਵਾਲ ਹੋਰੀ ਉਸ ਦੇ ਵਿੱਚ ਵੜ ਕੇ ਸਫਾਈ ਕਰ ਰਹੇ ਆ, ਉਹ ਕਹਿ ਰਹੇ ਆ ਕਿ ਇੱਥੋਂ ਦਾ ਪਾਣੀ ਪੀਣ ਯੋਗ ਹੋ ਗਿਆ, ਪਰ ਉਹ ਕੁਝ ਇੱਕ ਏਰੀਆ ਆ, ਕੁਝ ਇੱਕ ਇਲਾਕਾ ਜਿਹਾ ਸੀਗਾ ਜਿਹੜਾ ਉਹ ਮੀਡੀਆ ਦੇ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਸਾਰੇ ਦਾ ਸਾਰਾ ਜਿਹੜਾ ਬੁੱਢਾ ਦਰਿਆ ਆ ਉਹ ਗੰਦਾ ਪਿਆ, ਉਹਦੇ ਕੋਲੇ ਖੜਿਆ ਨਹੀਂ ਜਾਂਦਾ, ਇੰਨੀ ਬਦਬੂ ਮਾਰਦੀ ਹੈ। ਤੇ ਉੱਥੋਂ ਦਾ ਜਿਹੜਾ ਪਾਣੀ ਹੈ ਜਦੋਂ ਧਰਤੀ ਦੇ ਥੱਲੇ ਸਿੰਮਦਾ ਤਾਂ ਫਿਰ ਉਹੀ ਪਾਣੀ ਪੀਣ ਵਾਲੇ ਪਾਣੀ ਦੇ ਰੂਪ ਦੇ ਵਿੱਚ ਜਾਂ ਹੋਰ ਵਰਤੋਂ ਦੇ ਰੂਪ ਦੇ ਵਿੱਚ ਜਦੋਂ ਮਨੁੱਖ ਵਰਤਦਾ ਤਾਂ ਉਸ ਨੂੰ ਕਈ ਸਾਰੀਆਂ ਬਿਮਾਰੀਆਂ ਦਾ ਗ੍ਰਸਤ ਹੋਣਾ ਪੈਂਦਾ ਜਾਂ ਉਸ ਦੇ ਉੱਤੇ ਸੰਕਟ ਆਉਂਦੇ ਆ।
ਜੀ।
ਹੁਣ ਸੰਜੀਵ ਅਰੋੜਾ ਜੀ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਲੁਧਿਆਣੇ ਦੀ ਡਾਈਂਗ ਇੰਡਸਟਰੀ ਹੈ ਉਸ ਦੀ ਉਸ ਦੀ ਜਿਹੜੀ ਰਹਿੰਦ ਖੂੰਹਦ ਨਿਕਲਦੀ ਹੈ ਬਲਵਿੰਦਰ ਜੀ, ਉਸ ਦਾ ਜਿਹੜਾ ਗੰਦਾ ਪਾਣੀ ਨਿਕਲਦਾ ਹੈ ਉਹ ਟਰੀਟਮੈਂਟ ਪਲਾਂਟਾਂ ਦੇ ਰਾਹੀਂ, ਯਾਨੀ ਕਿ ਉਸ ਪਾਣੀ ਦੀ ਗੰਦਗੀ ਨੂੰ ਜਾਂ ਉਸ ਵਿਚਲੀਆਂ ਜ਼ਹਿਰਾਂ ਨੂੰ ਅਸੀਂ ਟਰੀਟ ਕਰਕੇ, ਮਾੜਾ ਮੋਟਾ ਸਾਫ਼ ਕਰਕੇ, ਸ਼ੁੱਧ ਕਰਕੇ ਉਸ ਤੋਂ ਬਾਅਦ ਇੱਕ ਨਹਿਰ ਬਣਾਵਾਂਗੇ ਜਿਹੜੀ ਨਹਿਰ ਇਸ ਸਾਰੇ ਪਾਣੀ ਨੂੰ ਆਪਣੇ ਵਿੱਚ ਲਏਗੀ, ਸਮੋਏਗੀ, ਡਾਈਂਗ ਇੰਡਸਟਰੀ ਦੇ ਲੁਧਿਆਣੇ ਦੇ ਸਾਰੇ ਗੰਦੇ ਪਾਣੀ ਨੂੰ ਜਿਹੜਾ ਟਰੀਟ ਹੋ ਚੁੱਕਿਆ ਹੋਏਗਾ ਤੇ ਮੁੜ ਕੇ ਉਹ ਨਹਿਰ ਛੱਡਣੀ ਕਿੱਥੇ ਹੈ?
ਜੀ, ਜੀ,
ਲਿਜਾ ਕੇ ਫਿਰ ਬੁੱਢੇ ਦਰਿਆ ਦੇ ਵਿੱਚ ਹੀ ਸੁੱਟਣੀ। ਤਾਂ ਹੱਲ ਕੀ ਨਿਕਲਿਆ? ਤਾਂ ਬੁੱਢੇ ਦਰਿਆ ਦੀ ਸਫਾਈ ਦਾ ਮਸਲਾ ਕਿੱਥੇ ਗਿਆ? ਬੁੱਢੇ ਦਰਿਆ ਨੂੰ ਬਚਾਉਣ ਦਾ ਮਸਲਾ ਕਿੱਥੇ ਗਿਆ? ਤੁਸੀਂ ਭਲਿਓ ਮਾਨਸੋ ਬਲਵਿੰਦਰ ਜੀ, ਅਦਾਲਤ ਐਨਜੀਟੀ ਦੇ ਵਿੱਚ ਜਾ ਕੇ ਜ਼ਿੰਮੇਵਾਰੀ ਲੈ ਰਹੇ ਨੇ ਮੰਤਰੀ ਸਾਹਿਬ ਕਿ ਭਾਈ ਅਸੀਂ ਇਹਨਾਂ ਨੂੰ ਨਹਿਰ ਬਣਾ ਕੇ ਦਿੰਦੇ ਹਾਂ, ਖਰਚਾ ਵੀ ਪੰਜਾਬ ਸਰਕਾਰ ਕਰੇਗੀ ਜਿਹੜਾ ਉਹਦੇ ਉੱਤੇ ਨਹਿਰ ਦੇ ਉੱਤੇ ਆਏਗਾ, ਪਰ ਲਿਆ ਕੇ ਉਹਦਾ ਜਿਹੜਾ ਗੰਦਾ ਪਾਣੀ ਹੈ ਜਿਹੜਾ ਟਰੀਟ ਕਰਨ ਦੇ ਬਾਵਜੂਦ ਵੀ ਅਨਟਰੀਟ ਹੁੰਦਾ, ਉਸ ਨੂੰ ਜੇ ਬੁੱਢੇ ਦਰਿਆ ਦੇ ਵਿੱਚ ਹੀ ਸਿੱਟਣਾ ਤਾਂ ਫਿਰ ਇੰਨਾ ਕੁਝ ਕਰਨ ਦਾ ਫਾਇਦਾ ਕੀ?
ਜੀ
ਉਹ ਨਹਿਰਾਂ ਕਿਉਂ ਬਣਾਉਣੀਆਂ ਫਿਰ?
ਇੱਥੇ ਮੈਂ ਇੱਕ ਗੱਲ
ਕਿਉਂ ਸਰਕਾਰ ਜਾਂ ਕਿਉਂ ਮੰਤਰੀ ਸਾਹਿਬ ਵਿੱਚ ਜਾ ਕੇ ਐਨਜੀਟੀ ਦੇ ਇੰਟਰਫੇਅਰ ਕਰ ਰਹੇ ਜੀ?
ਇੱਕ ਗੱਲ ਮੈਂ ਇੱਥੇ ਜੋੜਨੀ ਚਾਹਾਂਗਾ, ਐਗਜ਼ਾਮਪਲ ਲਵਾਂਗੇ ਆਪਾਂ ਦਿੱਲੀ ਦੀ।
ਹੂੰ ਹੂੰ
ਦਿੱਲੀ ਵਿੱਚ ਤੁਸੀਂ ਦੇਖੋ ਕਿ ਦਸ ਸਾਲ ਤੋਂ ਪੁਰਾਣੀ ਡੀਜ਼ਲ ਗੱਡੀ ਨਹੀਂ ਆ ਸਕਦੀ, ਪੰਦਰਾਂ ਸਾਲ ਤੋਂ ਪੁਰਾਣੀ ਪੈਟਰੋਲ ਨਹੀਂ ਆ ਸਕਦੀ। ਫੜ ਫੜ ਕੇ ਗੱਡੀਆਂ ਉਹ ਟੋਅ ਕਰਕੇ ਲੈ ਜਾਂਦੇ ਨੇ ਅਤੇ ਉਹਨਾਂ ਨੂੰ ਸ ਨਸ਼ਟ ਕਰ ਦਿੱਤਾ ਜਾਂਦਾ ਹੈ, ਸਕਰੈਪ ਕਰ ਦਿੱਤਾ ਜਾਂਦਾ ਹੈ।
ਹੂੰ
ਅਤੇ ਇੱਕ ਪਾਸੇ ਤਾਂ ਆਮ ਲੋਕ ਜਿਹੜੇ ਕਾਰਾਂ ਖਰੀਦਦੇ ਨੇ ਉਹਨਾਂ 'ਤੇ ਬੋਝ ਪਾਇਆ ਜਾਂਦਾ। ਇੱਕ ਪਾਸੇ ਇੰਡਸਟਰੀਆਂ ਕਿੰਨੇ ਸਾਲਾਂ ਤੋਂ ਚੱਲਦੀਆਂ ਨੇ, ਉਹਨਾਂ ਦਾ ਕੋਈ ਨਿਯਮ ਨਹੀਂ, ਕੁਛ ਨਹੀਂ ਫੋਲੋ ਕੀਤਾ ਹੁੰਦਾ।
ਹੂੰ ਹੂੰ
ਸ਼ਰੇਆਮ ਕਈ ਫੈਕਟਰੀਆਂ 'ਤੇ ਇਲਜ਼ਾਮ ਵੀ ਲੱਗਦੇ ਨੇ ਕਿ ਉਹਨਾਂ ਨੇ ਦਿਖਾਉਣ ਨੂੰ ਵਾਟਰ ਟਰੀਟਮੈਂਟ ਦਾ ਜਾਂ ਪ੍ਰਦੂਸ਼ਣ ਦੇ ਕੰਟਰੋਲ ਦਾ ਸਿਸਟਮ ਲਾਇਆ ਹੋਇਆ ਏ, ਲੇਕਿਨ ਉਹ ਚਲਾਉਂਦੇ ਨਹੀਂ ਕਿਉਂਕਿ ਉਹਨਾਂ ਦੇ ਪੈਸੇ ਖਰਚ ਹੁੰਦੇ ਨੇ।
ਹੂੰ ਜੀ ਹੂੰ ਹੂੰ।
ਅਤੇ ਦਿਖਾਵਾ ਕੀਤਾ ਜਾਂਦਾ ਹੈ ਅਤੇ ਫਿਰ ਉਹਨਾਂ ਵੱਲੋਂ ਸਰੇਆਮ ਨਿਯਮਾਂ ਦੀ ਉਲੰਘਣਾ ਕੀਤੀ ਜਾਂਦੀ ਹੈ।
ਹੂੰ
ਤਾਂ ਜਿਸ ਤਰ੍ਹਾਂ ਆਮ ਲੋਕਾਂ 'ਤੇ ਇਹ ਰੂਲ ਲਾਗੂ ਹੁੰਦੇ ਨੇ, ਇੰਡਸਟਰੀ ਵਾਲਿਆਂ 'ਤੇ ਇਹ ਰੂਲ ਕਿਉਂ ਨਹੀਂ ਲਾਗੂ ਹੁੰਦੇ, ਕਿਉਂ ਨਹੀਂ ਸਖਤੀ ਹੁੰਦੀ? ਵੱਡੇ ਪੱਧਰ 'ਤੇ ਫੈਕਟਰੀਆਂ 'ਤੇ ਦੋਸ਼ ਲੱਗਦੇ ਨੇ। ਦੂਜੇ ਪਾਸੇ ਜੇ ਇੰਡਸਟਰੀ ਵਾਲਾ ਟੈਕਸ ਦਿੰਦਾ ਹੈ ਤਾਂ ਆਮ ਬੰਦਾ ਵੀ ਟੈਕਸ ਦਿੰਦਾ ਹੈ।
ਹੂੰ ਹਾਂ,
ਇੰਡਸਟਰੀ ਵਾਲੇ ਕੋਲ ਤਾਂ ਵਾਧੂ ਮਾਇਆ ਹੁੰਦੀ ਹੈ, ਆਮ ਬੰਦੇ ਨੂੰ ਤਾਂ ਆਪਣੀ ਰੋਟੀ ਵੱਢ ਕੇ ਟੈਕਸ ਦੇਣਾ ਪੈਂਦਾ ਹੈ।
ਬਿਲਕੁਲ। ਹੂੰ ਬਹੁਤ ਮਹੱਤਵਪੂਰਨ ਬਿੰਦੂ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਹੈ ਬਲਵਿੰਦਰ ਤੁਸੀਂ।
ਜੀ।
ਜਿੱਦਾਂ ਤੁਸੀਂ ਉਦਾਹਰਣ ਦਿੱਲੀ ਤੋਂ ਲਈ, ਦਸ ਸਾਲ ਪੁਰਾਣੀ ਗੱਡੀ ਤੇ ਪੰਦਰਾਂ ਸਾਲ ਪੁਰਾਣੀ ਗੱਡੀ, ਤੇ ਫਿਰ ਉਸ ਗੱਡੀ ਨੂੰ ਡਿਸਪੋਜ਼ ਕਰਕੇ, ਯਾਨੀ ਕਿ ਉਸ ਨੂੰ ਖਤਮ ਕਰਕੇ ਤੇ ਫਿਰ ਉਸ ਨੂੰ ਦਿੱਲੀ ਦੀਆਂ ਸੜਕਾਂ ਤੋਂ ਗਾਇਬ ਕਰ ਦੇਣਾ, ਉਹ ਇੱਕ ਵੱਖਰਾ ਮਸਲਾ ਹੈ। ਤੇ ਉਸ ਮਸਲੇ ਤੇ ਵੀ ਬਲਵਿੰਦਰ ਬਹੁਤ ਸਾਰੇ ਜਿਹੜੇ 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 ਚਿੰਤਕ ਲੋਕ ਨੇ ਜਾਂ ਜਿਹੜੇ ਉਸ ਖੇਤਰ ਦੇ ਮਾਹਰ ਲੋਕ ਨੇ, ਉਹ ਇਸ ਦੇ ਉੱਤੇ ਵੀ ਕਿੰਤੂ ਪਰੰਤੂ ਕਰਦੇ ਨੇ ਕਿ ਦਸ ਤੋਂ ਪੰਦਰਾਂ ਸਾਲ ਪੁਰਾਣੀ ਗੱਡੀ ਜਿਹੜੀ ਆ ਉਹ ਓਨੀ ਪੋਲਿਊਟਡ ਨਹੀਂ ਹੁੰਦੀ ਜਾਂ ਓਨਾ ਪੋਲਿਊਸ਼ਨ ਨਹੀਂ ਕਰਦੀ ਹੈਗੀ ਜਦੋਂ ਤੱਕ ਉਹਦੇ ਕੋਲੇ ਫਿਟਨੈਸ ਸਰਟੀਫਿਕੇਟ ਰੈਗੂਲਰਲੀ ਆਉਂਦਾ ਰਹਿੰਦਾ। ਇਹਦੇ ਪਿੱਛੇ ਵੀ ਇੱਕ ਬਹੁਤ ਵੱਡੀ ਕਹਿੰਦੇ ਲੌਬੀ ਕੰਮ ਕਰ ਰਹੀ ਹੈ।
ਜੀ।
ਮੈਂ ਅੱਜ ਨਹੀਂ ਉਸ ਵਿਸ਼ੇ ਨੂੰ ਛੂਹਣਾ ਚਾਹਾਂਗਾ ਕਿ ਦਿੱਲੀ ਦੀਆਂ ਜਿਹੜੀਆਂ ਗੱਡੀਆਂ ਸਕ੍ਰੈਪ ਕੀਤੀਆਂ ਜਾਂਦੀਆਂ ਨੇ ਜਾਂ ਨਸ਼ਟ ਕੀਤੀਆਂ ਜਾਂਦੀਆਂ ਨੇ, ਉਸ ਦੇ ਪਿੱਛੇ ਵੀ ਇੱਕ ਬਹੁਤ ਵੱਡੀ ਪੈਸੇ ਦੀ ਗੇਮ ਚੱਲ ਰਹੀ ਹੈ ਅੰਤਰਰਾਸ਼ਟਰੀ ਲੈਵਲ ਤੇ। ਵੱਡੀਆਂ ਕਾਰ ਕੰਪਨੀਆਂ ਤੋਂ ਲੈ ਕੇ ਭਾਰਤ ਦੇ ਜਿਹੜੇ ਵੱਡੇ ਉਦਯੋਗਿਕ ਵਪਾਰੀ ਨੇ, ਉਹ ਸਾਰਿਆਂ ਦਾ ਇੱਕ ਮਿਲਗੋਭਾ ਹੈ।
ਜੀ।
ਪਰ ਤੁਸੀਂ ਮਸਲਾ ਗੱਲ ਉਹੀ ਕੀਤੀ ਕਿ ਆਮ ਵਿਅਕਤੀ ਜਦੋਂ ਸਵੇਰੇ ਅੱਖ ਖੋਲ੍ਹਦਾ ਹੈ, ਉਸ ਤੋਂ ਲੈ ਕੇ ਆਪਣੇ ਸੌਣ ਤੱਕ ਤੇ ਸੌਂ ਜਾਣ ਤੋਂ ਬਾਅਦ ਤੱਕ ਵੀ, ਮਤਲਬ ਜਦੋਂ ਆਪਾਂ ਸੌਂ ਜਾਂਦੇ ਹਾਂ, ਆਪਾਂ ਕਹਿ ਦਿੰਦੇ ਹਾਂ ਨਾ ਆਮ ਘਰਾਂ ਦੇ ਬੰਦੇ ਵੀ ਆਪਾਂ ਤਾਂ ਸੌਂ ਗਏ, ਹੁਣ ਆਪਣੇ ਖਰਚੇ ਬੰਦ ਹੋ ਗਏ ਆ, ਹਨਾ, ਟੈਕਸ ਬੰਦ ਹੋ ਗਿਆ।
ਜੀ।
ਪਰ ਨਹੀਂ ਬੰਦ ਹੁੰਦਾ, ਕਿਉਂਕਿ ਬਿਜਲੀ ਤੁਹਾਡੀ ਚਾਲੂ ਹੁੰਦੀ ਹੈ, ਉਸ ਦੇ ਉੱਤੇ ਕਈ ਕਿਸਮ ਦੇ ਟੈਕਸ ਲੱਗੇ ਹੁੰਦੇ ਆ।
ਜੀ।
ਕਦੇ ਆਪਣਾ ਬਿੱਲ ਕੱਢ ਕੇ ਵੇਖਿਓ ਕਿੰਨੇ ਕਿੰਨੇ ਸੈਸ ਲੱਗੇ ਹੁੰਦੇ ਆ, ਮਤਲਬ ਹੋਰ ਬਹੁਤ ਕੁਛ ਹੈ। ਆਮ ਆਦਮੀ ਆਪਣੀ ਰੋਟੀ ਕੱਟ ਕੱਟ ਕੇ ਵੀ ਸਰਕਾਰ ਨੂੰ ਟੈਕਸ ਦਿੰਦਾ। ਦੂਜੇ ਪਾਸੇ ਵੱਡੇ ਇੰਡਸਟਰੀਲਿਸਟ ਨੇ ਜਿਨ੍ਹਾਂ ਕੋਲੇ ਤੁਸੀਂ ਆਪ ਆਖਿਆ ਕਿ ਮੋਟੇ ਗੱਫੇ ਹੁੰਦੇ ਆ ਨੋਟਾਂ ਦੇ। ਉਹ ਗੱਲ ਸਿੱਧੀ ਹੈ ਬਲਵਿੰਦਰ ਜੀ, ਬਾਪ ਬੜਾ ਨਾ ਭਈਆ, ਸਭਸੇ ਬੜਾ ਰੁਪਈਆ।
ਜੀ। ਜੀ।
ਤੇ ਜਿੱਥੇ ਮਤਲਬ ਇਹ ਚੀਜ਼ ਆ ਜਾਂਦੀ ਹੈ ਤਾਂ ਉੱਥੇ ਕਈ ਵਾਰੀ ਤਰਕ, ਦਲੀਲਾਂ, ਤੱਥ, ਚਰਚਾਵਾਂ ਸਾਰਾ ਕੁਝ ਪਿੱਛੇ ਰਹਿ ਜਾਂਦਾ ਤੇ ਸਭ ਤੋਂ ਵੱਡਾ ਰੁਪਈਆ ਹੀ ਰਹਿ ਜਾਂਦਾ, ਹਨਾ। ਅਸਲ ਮਸਲਾ ਉੱਥੇ ਆ ਕੇ ਖੜਦਾ ਕਿ ਮਤਲਬ ਮੈਂ ਇਲਜ਼ਾਮ ਨਹੀਂ ਲਾ ਰਿਹਾ, ਪਰ ਲੋਕਾਂ ਦੀ ਜਿਹੜੀ ਚੁੰਝ ਚਰਚਾ ਕਿ ਇੰਡਸਟਰੀ ਬੇਸ਼ੱਕ ਇਹ ਕਹਿ ਦਿੰਦੀ ਹੈ ਕਿ ਅਸੀਂ ਟਰੀਟ ਕਰਕੇ ਪਾਣੀ ਸੁੱਟਦੇ ਹਾਂ ਜਾਂ ਮਤਲਬ ਆਪਣੇ ਵੱਲੋਂ ਨੇਮਾਂ ਦੀ ਪਾਲਣਾ ਕੀਤੀ ਹੋਈ ਹੈ, ਪਰ ਉਹ ਨੇਮਾਂ ਦੀ ਪਾਲਣਾ, ਬਲਵਿੰਦਰ ਜੀ ਤੁਸੀਂ ਮੈਨੂੰ ਇਹ ਦੱਸੋ, ਜਿਸ ਸਰਕਾਰ ਨੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਜਿਹੜੇ ਚੇਅਰਮੈਨ ਲਾਏ ਸੀ ਜਾਂ ਜਿਹੜੇ ਡਾਇਰੈਕਟਰ ਲਾਏ ਸੀ, ਉਹਨਾਂ ਨੂੰ ਦਿੱਲੀ ਤੋਂ ਲਿਆ ਕੇ ਲਾਉਣਾ ਪਿਆ ਤੇ ਮੁੜ ਕੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਕਿ ਪੰਜਾਬ ਦੇ ਵਿੱਚ ਇੱਕ ਵੀ ਐਸਾ ਕਾਬਲ ਆਫੀਸਰ ਨਹੀਂ ਲੱਭਿਆ ਹੈ, ਇੱਕ ਵੀ ਕਾਬਲ ਐਸਾ ਵਾਤਾਵਰਨ ਪ੍ਰੇਮੀ ਅਫਸਰ ਨਹੀਂ ਲੱਭਿਆ ਹੈ ਜਿਸ ਨੂੰ ਅਸੀਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਡਾਇਰੈਕਟਰ ਲਾ ਸਕੀਏ।
ਇੰਡਸਟਰੀ ਦੇ ਨਾਲ। ਜੀ। ਜੀ।
ਸਾਨੂੰ ਦਿੱਲੀ ਤੋਂ ਬੰਦਾ ਲਿਆਉਣਾ ਪਿਆ। ਮਤਲਬ ਪਹਿਲਾਂ ਤਾਂ ਸਵਾਲੀਆ ਨਿਸ਼ਾਨ ਇੱਥੇ ਸ਼ੁਰੂ ਹੋ ਜਾਂਦਾ। ਇਦੋਂ ਅੱਗੇ ਵੀ ਬਲਵਿੰਦਰ ਜਦੋਂ ਆਪਾਂ ਅੱਗੇ ਵੱਧਦੇ ਹਾਂ, ਬੇਸ਼ੱਕ ਮੰਨ ਲਓ ਕਿ ਇੰਡਸਟਰੀ ਜਾਂ ਪੰਜਾਬ ਸਰਕਾਰ ਜਾਂ ਸੰਜੀਵ ਅਰੋੜਾ ਜੀ ਐਨਜੀਟੀ ਦੇ ਵਿੱਚ ਦਲੀਲ ਦੇ ਆਏ ਕਿ ਅਸੀਂ ਨਹਿਰ ਦੇ ਰਾਹੀਂ ਗੰਦਾ ਪਾਣੀ ਟਰੀਟ ਕਰਕੇ ਬੁੱਢੇ ਦਰਿਆ ਦੇ ਵਿੱਚ ਸੁੱਟਾਂਗੇ। ਪਰ ਮਸਲਾ ਕੀ ਆ? ਮਸਲਾ ਇਹ ਆ ਕਿ ਬੁੱਢੇ ਦਰਿਆ ਦਾ ਪਾਣੀ ਉਸ ਇੰਡਸਟਰੀ ਵਾਲੇ ਲੋਕਾਂ ਨੇ ਨਹੀਂ ਪੀਣਾ।
ਜੀ।
ਇਹ ਪਾਣੀ ਨੇ ਮਾਲਵੇ ਦੇ ਵਿੱਚ ਜਾਣਾ ਹੁੰਦਾ, ਮਾਲਵੇ 'ਚ ਜਾ ਕੇ ਸਾਡੀਆਂ ਜਿਹੜੀਆਂ ਫਸਲਾਂ ਨੂੰ ਸਿੰਜਦਾ, ਫਸਲਾਂ ਜ਼ਹਿਰੀਲੀਆਂ ਹੁੰਦੀਆਂ ਨੇ, ਫਸਲਾਂ ਜ਼ਹਿਰੀਲੀਆਂ ਪਹਿਲੀ ਪਰਤ ਹੋ ਜਾਂਦੀ ਆ, ਉਸ ਤੋਂ ਬਾਅਦ ਜਿਹੜਾ ਪਾਣੀ ਥੱਲੇ ਰਿਸਦਾ ਜਾਂਦਾ ਮਾੜਾ ਮੋਟਾ, ਉਸ ਨਾਲ ਸਾਡਾ ਪੀਣ ਵਾਲਾ ਪਾਣੀ ਹੈਪੇਟਾਈਟਸ ਬੀ, ਸੀ, ਕਾਲਾ ਪੀਲੀਆ ਐਡੇ ਬੁਰੇ ਤਰੀਕੇ ਨਾਲ, ਬਲਵਿੰਦਰ ਨੇ ਪਹਿਲਾਂ ਜ਼ਿਕਰ ਕਰਤਾ, ਬਠਿੰਡੇ ਤੋਂ ਬੀਕਾਨੇਰ ਕੈਂਸਰ ਟ੍ਰੇਨ ਦਾ ਦਰਦ ਅਸੀਂ ਆਪ ਕਿੰਨੇ ਸਾਲ ਦੇਖਦੇ ਰਹੇ ਹਾਂ ਬਠਿੰਡੇ ਦੇ ਰੇਲਵੇ ਸਟੇਸ਼ਨ ਤੋਂ। ਉਦੋਂ ਬਾਅਦ ਰਾਜਸਥਾਨ ਅਤੇ ਹਰਿਆਣਾ ਦੇ ਉੱਤੇ ਅਸਰ ਕਰਦਾ ਹੈ ਬੁੱਢਾ ਦਰਿਆ ਜਾ ਕੇ, ਜਿਸ ਨੂੰ ਕਿ ਬੁੱਢਾ ਨਾਲਾ ਬਣਾ ਦਿੱਤਾ ਹੈ।
ਜੀ ਜੀ
ਬੁੱਢੇ ਦਰਿਆ ਨੂੰ ਯਾਰ ਬੁੱਢਾ ਨਾਲਾ ਬਣਾਤਾ।
ਜੀ
ਮਤਲਬ ਅਸੀਂ ਕਿਸ ਦੇਸ਼ ਦੇ ਵਾਸੀ ਹਾਂ, ਕਿਸ ਮਿੱਟੀ ਦੇ ਬਣੇ ਹੋਏ ਹਾਂ ਅਸੀਂ, ਕਿ ਸਾਡੇ ਉੱਤੇ ਜਿੰਨਾ ਮਰਜ਼ੀ ਕੋਈ ਕੰਮ ਕਰੀ ਜਾਵੇ ਬਲਵਿੰਦਰ, ਸਾਨੂੰ ਫਰਕ ਤੇ ਅਸਰ ਪੈਂਦਾ ਹੀ ਕੋਈ ਨਹੀਂ।
ਜੀ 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 ਤਾਂ ਮੈਂ ਇੱਥੇ ਇੱਕ ਆਖਰੀ ਗੱਲ ਜੋੜਨੀ ਚਾਹਾਂਗਾ, ਸਮਾਂ ਬਹੁਤ ਘੱਟ ਹੈ।
ਜੀ।
ਇਹ ਇਕੱਲਾ ਬੁੱਢੇ ਨਾਲੇ ਦਾ ਮਸਲਾ ਨਹੀਂ, ਇਹ ਪੂਰੇ ਇੰਡੀਆ ਦਾ ਮਸਲਾ ਹੈ। ਪੂਰੇ ਦੇਸ਼ ਦੇ ਵਿੱਚ ਇਹ ਸਮੱਸਿਆ ਆ ਰਹੀ ਹੈ।
ਹੂੰ
ਕਿੱਥੇ ਇਹ ਸਮੱਸਿਆ ਦੇ ਖਿਲਾਫ ਆਵਾਜ਼ ਉਠਾਈ ਜਾ ਰਹੀ ਹੈ, ਕਈ ਥਾਵਾਂ ਤੇ ਲੋਕ ਖਾਮੋਸ਼ ਨੇ।
ਜੀ।
ਲੋਕ ਕਹਿੰਦੇ ਨੇ ਕਿ ਫੈਕਟਰੀ ਲੱਗੀ ਹੋਈ ਆ, ਪਾਣੀ ਗੰਦਾ ਹੋ ਰਿਹਾ, ਕੋਈ ਗੱਲ ਨਹੀਂ, ਸਾਡੇ ਘਰੇ ਤਾਂ ਫਿਲਟਰ ਲੱਗਿਆ ਹੋਇਆ ਏ।
ਹੂੰ
ਲੇਕਿਨ ਇਹ ਸਮੱਸਿਆ ਪੂਰੇ ਦੇਸ਼ ਦੇ ਵਿੱਚ ਘਰ ਕਰ ਚੁੱਕੀ ਹੈ। ਕਈ ਦਹਾਕਿਆਂ ਤੋਂ ਇੰਡਸਟਰੀ ਆ ਜਿਹੜੀ ਉਹ ਪੈਸੇ ਬਣਾ ਰਹੀ ਹੈ, ਨਿਯਮਾਂ ਦੀਆਂ ਧੱਜੀਆਂ ਨੇ ਜਿਹੜੀਆਂ ਉਹ ਉਡਾਈਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਫੈਕਟਰੀਆਂ ਵੱਡੇ ਪੱਧਰ ਤੇ ਧੂੰਆਂ ਹੈ ਜਿਹੜਾ ਜ਼ਹਿਰੀਲਾ ਹਵਾ 'ਚ ਛੱਡਦੀਆਂ ਨੇ, ਤਾਂ ਅੰਦਾਜ਼ਾ ਲਗਾ ਲਓ ਕਿ ਪਾਣੀ ਕਿੰਨਾ ਕਿੰਨੀਆਂ ਕੁ ਫੈਕਟਰੀਆਂ ਨੇ ਜਿਹੜੀਆਂ ਉਹ ਧਰਤੀ ਥੱਲੇ ਪੰਪ ਕਰਦੀਆਂ ਹੋਣੀਆਂ।
ਹੂੰ
ਅਸੀਂ ਸਾਰੀਆਂ ਨੂੰ ਨਹੀਂ ਕਹਿੰਦੇ, ਲੇਕਿਨ ਕਈ ਫੈਕਟਰੀਆਂ ਨੇ ਜਿਹੜੀਆਂ ਜ਼ਰੂਰ ਉਹ ਲੋਕਾਂ ਦੇ ਨਿਸ਼ਾਨੇ ਤੇ ਨੇ।
ਬਹੁਤ ਗਿਣਤੀ। ਹੂੰ
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਜਦੋਂ ਉਹ ਐਮਪੀ ਹੁੰਦੇ ਸੀ, ਇਹ ਬਿਆਨ ਵੀ ਦਿੱਤਾ ਗਿਆ ਸੀ ਕਿ ਫੈਕਟਰੀਆਂ ਇਸ ਤਰ੍ਹਾਂ ਕਰਦੀਆਂ ਨੇ। ਤੇ ਇਹ ਸਾਰਾ ਕੁਝ ਪ੍ਰਦੂਸ਼ਣ ਕੰਟਰੋਲ ਬੋਰਡ, ਸੂਬਿਆਂ ਦੀਆਂ ਸਰਕਾਰਾਂ, ਐਨ ਜੀ ਟੀ ਅਤੇ ਕੇਂਦਰ ਦੀ ਸਰਕਾਰ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜਾ ਇਹ ਗੰਦਲਾਪਣ ਅਸੀਂ ਕੀਤਾ ਏ, ਇਸ ਦਾ ਕੋਈ ਹੱਲ ਕਰੀਏ, ਨਹੀਂ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਜਿਹੜੀਆਂ ਉਹ ਬਚਣੀਆਂ ਨਹੀਂ। ਅੱਜ ਗੱਲ ਚੱਲਦੀ ਹੈ ਕਿ ਇੰਡੀਆ ਦੀ ਆਬਾਦੀ ਬਹੁਤ ਵੱਧ ਰਹੀ ਹੈ, ਲੇਕਿਨ ਇੰਡੀਆ ਦੀ ਆਬਾਦੀ ਨੂੰ ਜੋ ਬਿਮਾਰੀਆਂ ਨੇ, ਜਿਸ ਤਰ੍ਹਾਂ ਦੀਆਂ ਬਿਮਾਰੀਆਂ ਦਾ ਉਹ ਸਾਹਮਣਾ ਕਰ ਰਹੇ ਨੇ, ਇਸ ਤੇ ਵੀ ਚਰਚਾ ਹੋਣੀ ਚਾਹੀਦੀ ਹੈ।
ਹੂੰ
ਬਿਮਾਰੀਆਂ ਲਈ ਸਾਨੂੰ ਸੇਵਾਵਾਂ ਦੀ ਲੋੜ ਨਹੀਂ, ਸਾਨੂੰ ਲੋੜ ਨਹੀਂ ਹੈਗੀ ਕਿ ਸਰਕਾਰ ਪੈਸੇ ਦੇਵੇ, ਇਲਾਜ ਮੁਫਤ ਕਰਾਵੇ।
ਹੂੰ
ਗੱਲ ਤਾਂ ਇਹ ਹੈ ਕਿ ਅਗਰ ਇਹ ਬਿਮਾਰੀਆਂ ਦੀ ਜੜ੍ਹ ਹੀ ਜਦੋਂ ਪੁੱਟੀ ਜਾਵੇ ਤਾਂ ਹੀ ਮਸਲੇ ਦਾ ਹੱਲ ਹੈ।
ਹੂੰ ਬਹੁਤ ਸਿਆਣੀ ਗੱਲ ਕਹੀ ਤੁਸੀਂ ਕਿ ਜੇ ਬਿਮਾਰੀਆਂ ਦੀ ਜੜ ਹੀ ਜੜੋਂ ਪੱਟੀ ਜਾਵੇ। ਔਰ ਤੁਸੀਂ ਇੱਕ ਗੱਲ ਨਾ ਨਾਲ ਨਾਲ ਛੋਹੀ ਕਿ ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਉਦੋਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਸੀ ਜਾਂ ਮੈਂਬਰ ਪਾਰਲੀਮੈਂਟ ਹੁੰਦੇ ਸੀ, ਕਿ ਬੇਸ਼ੱਕ ਬਿਲਕੁਲ ਇਹ ਕਰਦੇ ਰਹੇ ਆ, ਤੁਸੀਂ ਮਤਲਬ ਉਦੋਂ ਵਿਰੋਧ ਕਰਦੇ ਰਹੇ ਆ, ਉਦੋਂ ਬੁੱਢੇ ਦਰਿਆ, ਬੁੱਢਾ ਨਾਲਾ ਜਿਹਨੂੰ ਕਿਹਾ ਜਾਂਦਾ, ਉਸ ਨੂੰ ਬੁੱਢਾ ਦਰਿਆ ਤੇ ਸਾਫ਼ ਤੇ ਸਵੱਛ ਬਣਾਉਣ ਦੀ ਗੱਲ ਵੀ ਮੌਜੂਦਾ ਜਿਹੜੇ ਮੁੱਖ ਮੰਤਰੀ ਨੇ ਤੇ ਉਦੋਂ ਮੈਂਬਰ ਪਾਰਲੀਮੈਂਟ ਸੀਗੇ ਜ਼ਰੂਰ ਕਰਦੇ ਰਹੇ ਨੇ।
ਜੀ ਜੀ
ਤੁਸੀਂ ਦੇਖਿਆ ਹੋਵੇਗਾ ਕਿ ਥੋੜ੍ਹੇ ਦਿਨ ਪਹਿਲਾਂ ਵੀ ਨਾ ਪੰਜਾਬ ਦੇ ਸੁਹਿਰਦ ਲੋਕਾਂ ਦਾ ਇਕੱਠ ਹੋਇਆ ਸੀਗਾ। ਰੋਮਨ ਬਰਾੜ ਹੋਰੀ ਉੱਥੇ ਸੀਗੇ, ਖੁਸ਼ਿੰਦਰ ਹੋਰੀ ਸੀਗੇ ਉੱਥੇ, ਤੇ ਆਪਣੇ ਅਮਿਤੋਜ ਮਾਨ ਹੋਰੀ ਸੀਗੇ, ਦੀਪਕ ਸ਼ਰਮਾ ਚਨਾਰਥਲ ਹੋਰੀ ਸੀਗੇ, ਤੇ ਪੰਜਾਬ ਦੇ ਹੋਰ ਸਾਰੇ ਸੁਹਿਰਦ ਲੋਕ ਹਨਾ, ਅਜੇਪਾਲ ਬਰਾੜ ਹੋਰੀ ਸੀਗੇ, ਉਹ ਸਾਰੇ ਲੁਧਿਆਣੇ ਇਕੱਠੇ ਹੋਏ ਸੀਗੇ। ਲੁਧਿਆਣੇ ਇਕੱਠੇ ਹੋਏ ਸੀ ਤੇ ਉਹਨਾਂ ਨੇ ਉਦਾਹਰਨ ਦਿੱਤੀ ਸੀਗੀ ਜ਼ੀਰਾ ਸ਼ਰਾਬ ਫੈਕਟਰੀ ਦੀ, ਮਾਲਬੋਸ ਮਾਲਬਰੋਸ ਸ਼ਰਾਬ ਫੈਕਟਰੀ, ਜਿਹਦੇ ਕਰਕੇ ਉੱਥੇ ਬਹੁਤ ਬੁਰਾ ਹਾਲ ਹੋਇਆ ਜੀਰੇ ਦੇ ਉਸ ਇਲਾਕੇ ਦੇ ਵਿੱਚ।
ਜੀ ਜੀ
ਅਸੀਂ ਉੱਥੋਂ ਬਹੁਤ ਸਾਰੀਆਂ ਰਿਪੋਰਟਾਂ ਕੀਤੀਆਂ ਨੇ। ਤਾਂ ਉਹਨਾਂ ਨੇ, ਜਿਨ੍ਹਾਂ ਨੇ ਪਹਿਲਾਂ ਸੰਘਰਸ਼ ਲੜਿਆ ਸੀ, ਬਰਾੜ ਵਰਗਿਆਂ ਨੇ ਜਾਂ ਖੁਸ਼ਿੰਦਰ ਵਰਗਿਆਂ ਨੇ, ਉਹਨਾਂ ਨੇ ਸਟੇਜ ਦੇ ਉੱਤੋਂ ਲਾਈਵ ਸਿੱਧੇ ਸਵਾਲ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀਆਂ ਨੂੰ ਪੁੱਛੇ ਤੇ ਅਧਿਕਾਰੀਆਂ ਕੋਲ ਬਲਵਿੰਦਰ ਉੱਤਰ ਤੱਕ ਨਹੀਂ ਸੀ ਕਿ ਜਿਸ ਪਾਣੀ ਨੂੰ ਜਿਸ ਪਾਣੀ ਨੂੰ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਸਮੇਤ ਮੈਂਬਰ ਪਾਰਲੀਮੈਂਟ ਰਾਜ ਸਭਾ ਬਲਬੀਰ ਸਿੰਘ ਸੀਚੇਵਾਲ, ਜਿਹੜੇ ਵਾਤਾਵਰਨ ਪ੍ਰੇਮੀ ਨੇ, ਉਹ ਸਾਰੇ ਇਹ ਕਹਿ ਕੇ ਮਤਲਬ ਕਲੀਨ ਚਿੱਟ ਦੇ ਗਏ ਸੀਗੇ ਜੀਰੇ ਸ਼ਰਾਬ ਫੈਕਟਰੀ ਦੇ ਅੱਗੇ ਪਾਣੀ ਦੀਆਂ ਬੋਤਲਾਂ ਦੇਖ ਕੇ ਕਿ ਇਹ ਪਾਣੀ ਤਾਂ ਪੀਣ ਯੋਗ ਹੈ।
ਜੀ।
ਪਰ ਐਨਜੀਟੀ ਦੇ ਵਿੱਚ ਜਾ ਕੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਜਿਹੜੀ ਰਿਪੋਰਟ ਸੀਗੀ ਤੇ ਪੰਜਾਬ ਸਰਕਾਰ ਦੀ ਜਾਂ ਬਲਬੀਰ ਸਿੰਘ ਸੀਚੇਵਾਲ ਹੋਰਾਂ ਦੀ ਜਿਹੜੀ ਟਿੱਪਣੀ ਜਾਂ ਰਿਪੋਰਟ ਸੀ, ਉਹ ਮੂਧੇ ਮੂੰਹ ਡਿੱਗ ਗਈ ਸੀ ਜਦ ਪਤਾ ਲੱਗਿਆ ਸੀ ਕਿ ਇਹਦੇ ਵਿੱਚ ਕਿੰਨੀਆਂ ਜ਼ਹਿਰਾਂ, ਕਿੰਨੇ ਤੱਤ ਮਿਲੇ ਹੋਏ ਆ। ਸੋ ਕੁੱਲ ਮਿਲਾ ਕੇ ਬਲਵਿੰਦਰ, ਲੋੜ ਇਸ ਵਕਤ ਇਹ ਆ ਕਿ ਹੰਬਲਾ, ਦੇਖੋ ਰਾਜਨੀਤਿਕ ਲੋਕਾਂ ਨੇ ਤਾਂ ਗੱਲਾਂ ਹੀ ਕਰਨੀਆਂ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕੁਝ ਇੱਕ ਵਿੱਚੋਂ ਚੰਗੇ ਤੇ ਸੁਹਿਰਦ ਵੀ ਹੈਗੇ ਨੇ, ਕਿਉਂਕਿ ਸਾਹ ਲੈਣ ਦੀ ਲੋੜ ਉਹਨਾਂ ਨੂੰ ਵੀ ਪੈਣੀ ਆ, ਉਹਨਾਂ ਦੇ ਬੱਚਿਆਂ ਨੂੰ ਵੀ ਪੈਣੀ ਆ, ਪਾਣੀ ਪੀਣ ਦੀ ਲੋੜ ਉਹਨਾਂ ਨੂੰ ਵੀ ਪੈਣੀ ਆ।
ਜੀ।
ਤੁਸੀਂ ਫਿਲਟਰ ਵਾਲੀ ਗੱਲ ਕੀਤੀ, ਕਿੰਨੀ ਦੇਰ ਫਿਲਟਰ ਦਾ ਪਾਣੀ ਨਾਲ ਨਾਲ ਚੁੱਕਾਂਗੇ? ਜਿੱਦਾਂ ਹੁਣ ਆਕਸੀਜਨ ਦੇ ਸਿਲੰਡਰ ਮੋਢਿਆਂ ਤੇ ਰੱਖਣ ਲੱਗ ਗਏ ਲੋਕ, ਹੁਣ ਫਿਰ ਕਿਤੇ ਇਹ ਨਾ ਹੋਵੇ ਨਾ ਕਿ ਇੱਕ ਸਾਈਡ ਤੇ ਆਕਸੀਜਨ ਦਾ ਸਿਲੰਡਰ ਲੈ ਰਹੇ ਆ ਤੇ ਦੂਜੇ ਪਾਸੇ ਇਦਾਂ ਦਾ ਫਿਲਟਰ ਚੱਕੀ ਫਿਰਦੇ ਆ ਮੋਢਿਆਂ ਤੇ ਕਿ ਜਦੋਂ ਲੋੜ ਆ ਪਾਣੀ ਸਾਨੂੰ ਉਦੋਂ ਹੀ ਪੀਣਾ ਪਵੇ ਫਿਲਟਰ ਵਾਲਾ, ਹਨਾ।
ਗੱਲ ਤਾਂ ਇਹ ਵੀ ਹੈ ਨਾ ਕਿ ਇੱਕ ਜੀ
ਇਹ ਸਮਾਂ ਅੱਗੇ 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 ਬਹੁਤ ਮਤਲਬ ਭਿਆਨਕ ਸਥਿਤੀ ਹੈ। ਕੁੱਲ ਮਿਲਾ ਕੇ ਬਲਵਿੰਦਰ, ਲੋਕਾਂ ਨੂੰ ਜਾਗਣਾ ਪਏਗਾ, ਲੋਕ ਸਵਾਲ ਕਰਨ, ਲੋਕ ਜਾਗਰਤ ਹੋਣ, ਲੋਕ ਮੁੱਦੇ ਚੱਕਣ, ਮੁੱਦੇ ਜਿਹੜੇ ਲੋਕਾਂ ਦੇ ਲਈ ਤੇ ਲੋਕਾਂ ਦੇ ਮੁੱਦੇ ਨੇ ਤੇ ਲੋਕਾਂ ਦੁਆਰਾ ਫਰਕ ਪਵੇ ਸੁਸਾਇਟੀ ਦੇ ਵਿੱਚ, ਉਸ ਮੁੱਦੇ ਨੂੰ ਚੱਕ।
ਜੀ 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 ਤਾਂ ਇਹ ਵਿਸ਼ਾ ਵਾਕਈ ਕਾਫੀ ਗੰਭੀਰ ਹੈ, ਭਾਵੇਂ ਇਸ ਮੁੱਦੇ ਤੇ ਸਿਆਸਤ ਹੁੰਦੀ ਹੈ। ਬੁੱਢਾ ਨਾਲਾ ਬੜੇ ਸਾਲਾਂ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਚਰਚਾ ਵਿੱਚ ਛਾਇਆ ਹੋਇਆ ਹੈ। ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਸਫਾਈ ਨੂੰ ਲੈ ਕੇ ਮੁਹਿੰਮ ਆ ਜਿਹੜੀ ਉਹ ਚਲਾਈ ਹੋਈ ਹੈ, ਲੇਕਿਨ ਅਗਰ ਗੱਲ ਕਰੀਏ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ ਬਰਸਾਤੀ ਨਾਲੇ ਵੀ ਨੇ ਜਿਹੜੇ ਅੱਜ ਕੱਲ੍ਹ ਡਰੇਨ ਬਣ ਚੁੱਕੇ ਨੇ, ਜਿਹੜੇ ਅੱਜ ਕੱਲ੍ਹ ਗੰਦੇ ਨਾਲੇ ਅਤੇ ਚੋਏ ਬਣ ਚੁੱਕੇ ਨੇ, ਉਹਨਾਂ ਉੱਤੇ ਵੀ ਕੰਮ ਕਰਨ ਦੀ ਲੋੜ ਹੈ ਅਤੇ ਪਿੰਡਾਂ ਦੇ ਵਿੱਚ ਵੀ ਵੱਡੇ ਪੱਧਰ ਉੱਤੇ ਪਾਣੀ ਦੇ ਟਰੀਟਮੈਂਟ ਦੀ ਲੋੜ ਹੈ। ਸ਼ਹਿਰਾਂ ਦੇ ਵਾਸਤੇ ਇੱਕ ਅਜਿਹੀ ਨੀਤੀ ਦੀ ਲੋੜ ਹੈ ਕਿ ਸ਼ਹਿਰਾਂ ਦਾ ਗੰਦਾ ਪਾਣੀ ਪਾਣੀ ਦੇ ਕੁਦਰਤੀ ਸੋਮਿਆਂ ਵਿੱਚ ਸਿੱਧਾ ਨਾ ਪਾਇਆ ਜਾਵੇ, ਸਿੱਧਾ ਤਾਂ ਕਿ ਬਿਲਕੁਲ ਹੀ ਨਾ ਪਾਇਆ ਜਾਵੇ। ਕਿਸੇ ਤਰੀਕੇ ਉਸ ਦਾ ਹੱਲ ਲੱਭਣ ਦੀ ਲੋੜ ਹੈ, ਤਾਂ ਹੀ ਇਹ ਸਾਡੀ ਮਨੁੱਖਤਾ ਹੈ ਜਿਹੜੀ ਉਹ ਬਚ ਸਕੇਗੀ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਬਿਮਾਰੀਆਂ ਨੇ ਜਿਹੜੀਆਂ ਉਹ ਦਿਨੋਂ ਦਿਨ ਹੋਰ ਵੱਧਦੀਆਂ ਜਾਣਗੀਆਂ। ਘਰ ਘਰ ਗੰਭੀਰ ਬਿਮਾਰੀਆਂ ਨੇ ਜਿਹੜੀਆਂ ਉਹ ਆਉਣ ਵਾਲੇ ਸਮੇਂ ਵਿੱਚ ਹੋ ਸਕਦੀਆਂ ਨੇ। ਤਾਂ ਸਰਕਾਰ, ਚਾਹੇ ਉਹ ਕੇਂਦਰ ਦੀ ਹੋਵੇ, ਚਾਹੇ ਕਿਸੇ ਵੀ ਸੂਬੇ ਦੀ ਹੋਵੇ, ਅਤੇ ਨਾਲ ਹੀ ਪ੍ਰਦੂਸ਼ਣ ਕੰਟਰੋਲ ਬੋਰਡ, ਐਨਜੀਟੀ ਅਤੇ ਹੋਰ ਅਦਾਰੇ ਜਿਹੜੇ ਇਸ ਮਾਮਲੇ ਨੂੰ ਲੈ ਕੇ ਕੰਮ ਕਰ ਰਹੇ ਨੇ, ਤਾਂ ਉਹਨਾਂ ਨੂੰ ਵੀ ਸਖਤੀ ਕਰਨੀ ਹੋਵੇਗੀ, ਕਿਉਂਕਿ ਇੰਡਸਟਰੀ ਹੋਵੇ ਜਾਂ ਕੁਝ ਵੀ ਹੋਵੇ, ਸਾਰਾ ਕੁਝ ਇੱਕ ਪਾਸੇ ਹੈ ਅਤੇ ਮਨੁੱਖੀ ਜ਼ਿੰਦਗੀ ਹੈ ਜਿਹੜੀ ਅਤੇ ਵਾਤਾਵਰਨ ਉਹ ਇੱਕ ਪਾਸੇ ਹੈ। ਤਾਂ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹਨਾਂ ਹਾਲਾਤਾਂ ਵਿੱਚ ਸੁਧਾਰ ਹੁੰਦਾ ਹੈ ਜਾਂ ਫਿਰ ਸਾਡੇ ਲੋਕ ਇਸ ਤਰ੍ਹਾਂ ਹੀ ਜ਼ਹਿਰੀਲੇ ਵਾਤਾਵਰਨ ਵਿੱਚ ਜ਼ਿੰਦਗੀ ਬਤੀਤ ਕਰਦੇ ਨੇ।